ਪਿਛਲੇ ਸੈਸ਼ਨ ਦੌਰਾਨ ਜਦੋਂ ਬੇਅਦਬੀਆਂ ਦੇ ਇਸ਼ੂ ਦੇ ਉੱਤੇ ਬਿੱਲ ਲਿਆਂਦਾ ਗਿਆ ਤੇ ਮੈਂ ਉਸ ਬਿੱਲ ਤੇ ਕੁਝ ਖੜਾ ਹੋ ਕੇ ਬੋਲਿਆ, ਔਰ ਜੋ ਮੇਰੇ ਜ਼ਿਹਨ ਚ ਆਇਆ, ਕਿਉਂਕਿ ਸਪੀਕਰ ਸਾਹਿਬ ਨੇ ਇੱਕ ਛੋਟੀ ਅਰਦਾਸ ਕਰਕੇ ਗੱਲ ਸ਼ੁਰੂ ਕੀਤੀ ਵੀ ਆਪਾਂ ਜੇ ਪੰਜਾਬ ਦੇ ਵਿੱਚ ਬੇਅਦਬੀਆਂ ਦੇ ਇਸ਼ੂ ਤੇ ਜਿਹੜਾ ਉਹ ਰਾਜਨੀਤੀ ਨਹੀਂ ਹੋਣੀ ਚਾਹੀਦੀ। ਔਰ ਮੈਂ ਉੱਥੇ ਚਲੋ ਗੱਲ ਕਹਿਤੀ, ਲੇਕਿਨ ਬਾਹਰ ਆਣ ਕੇ ਮੈਨੂੰ ਜਾਂ ਇੱਕ ਦੋ ਦਿਨਾਂ 'ਚ ਇਹ ਮਹਿਸੂਸ ਹੋਇਆ ਵੀ ਪਤਾ ਨਹੀਂ ਮੈਂ ਇਹੋ ਜਿਹੀ ਕਿਹੜੀ ਗੱਲ ਜਿਹੜੀ ਉੱਥੇ ਕਹਿ ਆਇਆ ਜਿਹਦਾ ਪਤਾ ਨਹੀਂ ਕਿੰਨਾ ਕੁ ਅਕਾਲੀ ਦਲ ਨੇ ਔਰ aam aadmi party ਨੇ ਉਹਦਾ ਕਿੰਨਾ ਕੁ ਸੰਗਿਆਨ ਲਿਆ। ਮੈਂ ਇਹ ਸਾਰਾ ਕੁਝ ਔਨ ਰਿਕਾਰਡ ਹੀ ਆ ਵੈਸੇ, ਕਿਉਂਕਿ ਮੈਂ ਉੱਥੋਂ ਸ਼ੁਰੂ ਕਰ ਲੈਣਾ ਕਿ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਗੁਰੂ ਸਾਹਿਬ ਦਾ ਸਵਾਂਗ ਜਿਹੜਾ ਆ ਉਹ ਬਾਬਾ ਰਾਮ ਰਹੀਮ ਨੇ ਜਿਹੜਾ ਰਚਿਆ, ਔਰ ਉਹਦੇ ਤੋਂ ਬਾਅਦ ਦੋ ਹਜ਼ਾਰ ਨੌ ਦੇ ਵਿੱਚ, ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀ ਦਲ ਨੇ ਕੈਂਸਲੇਸ਼ਨ ਰਿਪੋਰਟ ਭਰੀ, ਪਰ ਬਿਲਕੁਲ ਨਾਲ ਰਲ ਕੇ, ਔਰ ਦੋ ਹਜ਼ਾਰ ਚੌਦਾਂ ਤੱਕ ਅਸਲੀਅਤ ਇਹ ਅਕਾਲੀ ਦਲ ਦੀ ਕਿ ਉਹਨਾਂ ਨੇ ਚਲਾਨ ਵੀ ਪੇਸ਼ ਨਹੀਂ ਕੀਤਾ ਤੇ ਉਹਦੇ ਵਿੱਚ ਡੇਰਾ ਮੁਖੀ ਨੂੰ ਜਿਹੜਾ ਉਹ ਉਹ ਡਿਸਚਾਰਜ ਕਰਵਾਤਾ ਉਸ ਕੇਸ ਦੇ ਵਿੱਚ। ਅਸਲੀ ਬੇਅਦਬੀਆਂ ਦੀ ਜੜ ਜਿਹੜੀ ਆ ਉਹ ਉੱਥੇ ਹੈ। ਔਰ ਜੇ ਉਸ ਸਮੇਂ ਟ੍ਰਾਇਲ ਹੋਇਆ ਹੁੰਦਾ, ਮੈਨੂੰ ਨਹੀਂ ਪਤਾ ਕੋਰਟਾਂ ਦਾ ਕੀ ਵਿਊ ਹੁੰਦਾ, ਲੇਕਿਨ ਅਲਟੀਮੇਟਲੀ ਉਸ ਡੇਰਾ ਸੌਦਾ ਸਾਧ ਦੀ ਔਰ ਉਹਦੇ ਗਾਂਹ ਜਿਹੜੇ ਪ੍ਰੇਮੀ ਸੀ ਉਹਨਾਂ ਦੀ ਇਹ ਜੁਰਤ ਨਹੀਂ ਸੀ ਹੋਣੀ ਕਿ ਹਾਂ ਬਈ ਕਿਤੇ ਜਿਹੜੀ ਜਿਹੜਾ ਬੇਅਦਬੀਆਂ ਵਾਲਾ ਮੁੜ ਕੇ ਦੌਰ ਚੱਲਿਆ। ਔਰ ਉਹਦੇ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਗੁਰੂ ਸਾਹਿਬ ਦੇ ਜਿਹੜੇ ਗ੍ਰੰਥ ਸਾਹਿਬ ਆ ਉਹਨਾਂ ਨੂੰ ਚੋਰੀ ਕਰ ਲਿਆ ਗਿਆ, ਲੇਕਿਨ ਉਹਨਾਂ ਦਿਨਾਂ ਦੇ ਵਿੱਚ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਸਿੰਘ ਸਾਹਿਬਾਨਾਂ ਤੋਂ ਬਾਬੇ ਰਾਮ ਰਹੀਮ ਨੂੰ ਮਾਫੀ ਵੀ ਦਵਾਤੀ ਉਹਨਾਂ ਦਿਨਾਂ ਦੇ ਵਿੱਚ। ਔਰ ਉਹਦੇ ਤੋਂ ਬਾਅਦ ਪੋਸਟਰ ਵੀ ਲੱਗੇ, ਹੋਰ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਤੇ ਉੱਥੇ ਨਰੇਟਿਵ ਕੀ ਸਿਰਜਿਆ ਗਿਆ ਕਿ ਇਹ ਸ਼ਾਇਦ ਸਿੱਖ ਨੌਜਵਾਨਾਂ ਦਾ ਹੀ ਕੰਮ ਹੈ। ਤੇ ਉਹਦੇ ਤੋਂ ਬਾਅਦ ਜਦੋਂ ਧਰਨਾ ਲੱਗਿਆ ਤੇ ਉਹਦੇ ਤੋਂ ਬਾਅਦ ਜਿਹੜੀਆਂ ਜਿਹੜਾ ਇਹਨਾਂ ਨੇ ਸਾਲ ਸਵਾ ਸਾਲ ਸੀ, ਇਹ ਤਾਂ ਇਸ ਗੱਲ ਲਈ ਲੁਕਾਉਂਦੇ ਰਹੇ ਕਿ ਹਾਂ ਬਈ ਇਹਦੇ ਵਿੱਚ ਅਕਾਲੀ ਦਲ ਦਾ ਜਾਂ ਸੁਖਬੀਰ ਸਿੰਘ ਬਾਦਲ ਦਾ ਜਾਂ ਪਰਿਵਾਰ ਦਾ ਜਿਹੜਾ ਉਹ ਕੋਈ ਰੋਲ ਨਹੀਂ ਹੈ। ਤੇ ਜਿਹੜਾ ਨਿਘਾਰ ਇਹਨਾਂ ਨੇ ਲੈ ਕੇ ਆਂਦਾ ਤੇ ਜਿਹੜਾ ਅੱਜ ਤੱਕ ਵੀ ਜਿਹੜਾ ਉਹ ਚੱਲ ਰਿਹਾ, ਤੇ ਜੇ ਇਹਨਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਠੀਕ ਕਾਰਵਾਈ ਕੀਤੀ ਹੁੰਦੀ ਤੇ ਮੈਨੂੰ ਲੱਗਦਾ ਸ਼ਾਇਦ ਪੰਜਾਬ ਨੂੰ ਇਹ ਦਿਨ ਹੀ ਨਾ ਦੇਖਣੇ ਪੈਂਦੇ ਤੇ ਹੋਰ ਕਿਸੇ ਦੀ ਜੁਰਤ ਨਹੀਂ ਸੀ ਹੋਣੀ। ਔਰ ਉਹਦੇ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਇਸ ਕਰਕੇ ਸੀਕੁਐਂਸ ਦੇ ਵਿੱਚ ਲਿਆ ਰਿਹਾ ਵੀ ਤਾਂ ਕਿ ਆਪਾਂ ਨੂੰ ਥੋੜਾ ਜਿਹਾ ਯਾਦ ਵੀ ਆ ਜਾਵੇ ਤੇ ਤਾਂ ਕਿ ਮੇਰੇ ਕੋਲੋਂ ਵੀ ਕੋਈ ਇਹੋ ਜਿਹੀ ਗਲਤੀ ਨਾ ਹੋਵੇ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਦੋ ਇਸ਼ੂਜ਼ ਤੇ ਆਈ ਸੀ, ਇੱਕ ਬੇਅਦਬੀਆਂ ਦੇ ਇਸ਼ੂ ਦੇ ਉੱਤੇ ਤੇ ਦੂਸਰਾ ਡਰੱਗਸ ਦੇ ਇਸ਼ੂ ਤੇ। ਔਰ ਮੇਰੇ ਕੈਪਟਨ ਅਮਰਿੰਦਰ ਸਿੰਘ ਨਾਲ ਡਿਫਰੈਂਸਸ ਹੋ ਸਕਦੇ ਆ, ਲੇਕਿਨ ਅਸਲੀ ਗੱਲ ਹੈ ਕਿ ਸ਼ੁਰੂਆਤ ਜਿਹੜੀ ਆ ਉਹਨਾਂ ਨੇ ਬੇਅਦਬੀਆਂ ਦੇ ਕੇਸਸ ਦੇ ਵਿੱਚ ਠੀਕ ਸ਼ੁਰੂਆਤ ਕੀਤੀ ਸੀ। ਜਸਟਿਸ ਰਣਜੀਤ ਸਿੰਘ ਕਮਿਸ਼ਨ ਵੀ ਜਿਹੜਾ ਬਣਾਇਆ ਸੀ, ਔਰ ਇਹਦੇ ਵਿੱਚ ਸਰਕਾਰ ਦੀ ਵੀ ਔਰ ਕਾਂਗਰਸ ਹਾਈ ਕਮਾਂਡ ਦੀ, ਖਾਸ ਕਰਕੇ ਰਾਹੁਲ ਗਾਂਧੀ ਦੀ ਬੜੀ ਕਲੀਅਰ ਕੱਟ ਡਾਇਰੈਕਸ਼ਨ ਸੀ ਵੀ ਇਹਦੇ ਵਿੱਚ ਜਲਦੀ ਇਨਸਾਫ ਮਿਲਣਾ ਚਾਹੀਦਾ। ਔਰ ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਬਰਗਾੜੀ 'ਚ ਰੈਲੀ ਹੋਈ ਸੀ ਜਿੱਥੇ ਰਾਹੁਲ ਗਾਂਧੀ ਨੇ ਕਿਹਾ ਸੀ ਵੀ ਇਸ ਇਹ ਇਨਸਾਫ ਜਿਹੜਾ ਇਹਦੇ ਦੋਸ਼ੀਆਂ ਨੂੰ ਜਿਹੜਾ ਮਿਲਣਾ ਚਾਹੀਦਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਹਾਨੂੰ ਯਾਦ ਹੋਣਾ ਇੱਕ ਸਪੈਸ਼ਲ ਸੈਸ਼ਨ ਵੀ ਬੁਲਾਇਆ ਸੀ ਜਿਹਦੇ ਵਿੱਚ ਇੱਕ ਨਵਾਂ ਕਾਨੂੰਨ ਵੀ ਲਿਆਂਦਾ ਸੀ। ਉਹਦੇ ਵਿੱਚ ਮੈਨੂੰ ਲੱਗਦਾ ਨਵਜੋਤ ਸਿੰਘ ਸਿੱਧੂ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਈਵਨ ਮਨਪ੍ਰੀਤ ਸਿੰਘ ਬਾਦਲ, ਈਵਨ ਕੁਲਜੀਤ ਸਿੰਘ ਨਾਗਰਾ, ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਨੇ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਸੀ ਵੀ ਇਹ ਬੇਅਦਬੀਆਂ ਦੀ ਸਾਨੂੰ ਜਿਹੜੀ ਆ ਇਹਦਾ ਇਨਸਾਫ ਜਿਹੜਾ ਮਿਲਣਾ ਚਾਹੀਦਾ। ਔਰ ਉਹਦੇ ਤੋਂ ਬਾਅਦ ਵੀ ਔਰ ਉਹਦੇ ਤੋਂ ਪਹਿਲਾਂ ਵੀ ਜਦੋਂ ਵੀ ਸੀਐਲਪੀ ਦੀ ਕਿਤੇ ਮੀਟਿੰਗ ਹੁੰਦੀ ਸੀ, ਈਵਨ ਕਿ ਉਦੋਂ ਦੇ ਸਾਡੇ ਜਿਹੜੇ ਪ੍ਰਧਾਨ ਸੀ ਸੁਨੀਲ ਜਾਖੜ, ਉਹਨਾਂ ਨੇ ਇੱਕ ਮੀਟਿੰਗ ਦੇ ਵਿੱਚ ਆਪਣਾ ਅਸਤੀਫਾ ਤੱਕ ਆਫਰ ਕਰ ਦਿੱਤਾ ਸੀ ਕਿ ਜੇ ਤੁਸੀਂ ਇਹਦੇ ਤੇ ਕੰਮ ਨਹੀਂ ਕਰਨਾ ਤੇ ਫਿਰ ਮੈਂ ਆਪਣਾ ਜਿਹੜਾ ਅਸਤੀਫਾ ਦੇ ਦਿੰਦਾ। ਔਰ ਉਹਦੇ ਵਿੱਚ ਵੀ ਜਦੋਂ ਇਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ, ਔਰ ਮੈਂ ਉਹਦੇ ਵਿੱਚ ਖਾਸ ਕਰਕੇ ਸੀਐਮ ਸਾਹਿਬ ਨੂੰ ਚਿੱਠੀ ਲਿਖੀ ਸੀ ਵੀ ਇਹ ਜਿਹੜਾ ਕੇਸ ਆ ਇਹ ਬਾਹਰ ਟਰਾਂਸਫਰ, ਔਰ ਜੇ ਕਿਸੇ ਨੂੰ ਉਹਦੀ ਕਾਪੀ ਚਾਹੀਦੀ ਹੋਵੇ ਉਹ ਵੀ ਮੈਂ ਤੁਹਾਨੂੰ ਜਿਹੜੀ ਆ ਉਹ ਦੇ ਦੂੰਗਾ ਆ ਉਹਦੀ ਕਾਪੀ ਵੀ, ਕਿਉਂਕਿ ਮੈਂ ਨਾਰਮਲੀ ਕੀ ਹੁੰਦਾ ਕਿ ਮੈਂ ਲਗਭਗ ਨਾ ਇਹਨੂੰ ਡਾਕੂਮੈਂਟਡ ਕਰ ਲੈਂਦਾ ਹੁੰਦਾ, ਇਸ ਕਰਕੇ ਕਰ ਲੈਂਦਾ ਮੇਰੇ ਆਪਣੇ ਲਈ ਵੀ ਇਹ ਚੰਗੀ ਹੁੰਦੀ ਆ ਵੀ ਤਾਂ ਕਿ ਮੈਂ ਵੀ ਨਾ ਝੂਠ ਬੋਲਾਂ, ਇਹ ਰਿਕਾਰਡ ਦਾ ਹਿੱਸਾ ਬਣ ਜਾਵੇ, ਤਾਂ ਕਿ ਇਹਦੀ ਕੰਸਿਸਟੈਂਸੀ ਵੀ ਜਿਹੜੀ ਉਹ ਬਣੀ ਰਵੇ।
ਲੇਕਿਨ ਉਹ ਜਿਹੜਾ ਕੇਸ ਆ ਉਹ ਫਿਰ ਟ੍ਰਾਂਸਫਰ ਨਹੀਂ ਹੋਇਆ ਸੀ ਔਰ ਲੇਟਰ ਔਨ ਉਸ ਕੇਸ ਦੇ ਵਿੱਚ ਹੀ ਜਿਹੜੀ ਆ ਪੰਜਾਬ ਦੇ ਵਿੱਚ ਸਜ਼ਾ ਹੋਈ ਸੀ। ਉਹ ਬਾਅਦ ਵਿੱਚ ਚਲੋ ਉਹਦੀ ਸਟੇ ਹੋ ਗਿਆ ਜਾਂ ਉਹ ਅਲੱਗ ਗੱਲ ਹੈ। ਤੇ ਜਦੋਂ ਜਦੋਂ ਵੀ ਔਰ ਖਾਸ ਕਰਕੇ ਜਦੋਂ ਵਿਧਾਇਕਾਂ ਦਾ ਪ੍ਰੈਸ਼ਰ ਹੁੰਦਾ ਸੀ, ਜਦੋਂ ਸਾਰਾ ਕੁਝ ਹੁੰਦਾ ਸੀ, ਤੇ ਸੀਐਮ ਸਾਹਿਬ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ, ਇਸ ਗੱਲ ਲਈ ਉਹਨਾਂ ਦੇ ਕਈ ਵਾਰੀ ਤਲੇੜੀਆਂ ਵੀ ਆ ਜਾਂਦੀਆਂ ਸੀ ਵੀ ਹੁਣ ਮੈਂ ਕਰਾਂ ਕੀ। ਤੇ ਹੌਲੀ ਹੌਲੀ ਸਾਨੂੰ ਇਹ ਮਹਿਸੂਸ ਹੋਣ ਲੱਗਿਆ, ਸੱਚੀ ਗੱਲ ਹੈ, ਕਿ ਇਹ ਕੈਪਟਨ ਅਮਰਿੰਦਰ ਸਿੰਘ ਸੌਫਟ ਪੈਡਲਿੰਗ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੱਤੀ। ਔਰ ਸੌਫਟ ਪੈਡਲਿੰਗ ਕਿਉਂ ਸ਼ੁਰੂ ਕਰ ਦਿੱਤੀ? ਕਿਉਂਕਿ ਬਾਦਲ ਪਰਿਵਾਰ ਤੇ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਦਾ ਸਮਝੌਤਾ ਹੋ ਗਿਆ ਸੀ ਤੇ ਉਹ ਇਸ ਕਰਕੇ ਉਧਰ ਨੂੰ ਨਹੀਂ ਚੱਲਦੇ ਸੀ ਵੀ ਅਲਟੀਮੇਟਲੀ ਜੇ ਇਹ ਇਨਵੈਸਟੀਗੇਸ਼ਨ ਅੱਗੇ ਵਧੀ ਤਾਂ ਫਿਰ ਅਲਟੀਮੇਟਲੀ ਇਹ ਗੱਲ ਬਾਦਲ ਪਰਿਵਾਰ ਤੇ ਜਾ ਕੇ ਮੁੱਕਣੀ ਆ, ਕਿਉਂਕਿ ਸਮਝੌਤਾ ਤਾਂ ਜੋ ਐਮਐਸਡੀ ਫਿਲਮ ਬਾਰੇ ਹੋਇਆ ਤੇ ਉਹ ਤੋਂ ਪਹਿਲਾਂ ਜੋ ਹੋਇਆ ਉਹ ਕਿਸੇ ਨੂੰ ਵੀ ਭੁੱਲਿਆ ਨਹੀਂ ਹੈ, ਕਿਸੇ ਦੇ ਅੱਖੋਂ ਓਹਲੇ ਨਹੀਂ ਹੈ। ਤੇ ਉਹ ਸਾਰਾ ਕੁਝ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਹੌਲੀ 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 ਕੀਤਾ ਔਰ ਸਬਸੀਕੁਐਂਟਲੀ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਚੀਫ ਮਿਨਿਸਟਰ ਦੇ ਅਹੁਦੇ ਤੋਂ ਅਸੀਂ ਲੱਤ ਲਾ ਕੇ ਲਾਹਿਆ। ਉਹਦੇ ਵਿੱਚ ਬਹੁਤ ਬੰਦਿਆਂ ਦਾ ਰੋਲ ਹੈ, ਕਿਉਂਕਿ ਕਈ ਕਹਿੰਦੇ ਆ ਕਿ ਹਾਂ ਬਈ ਇਹ ਪਤਾ ਨਹੀਂ ਕਿਹੜਾ ਧੜਾ ਸੀ। ਮੈਂ ਤਾਂ ਉੱਥੇ ਇੱਕ ਗੱਲ ਕਹਿ ਦਿੱਤੀ ਕਿ ਅਲਟੀਮੇਟਲੀ ਤਾਂ ਚੀਫ ਮਿਨਿਸਟਰ ਹੁੰਦਾ, ਕਿਉਂਕਿ ਚੀਫ ਮਿਨਿਸਟਰ ਹੋਮ ਮਿਨਿਸਟਰ ਵੀ ਹੁੰਦਾ। ਔਰ ਉਹਦੇ ਤੋਂ ਬਾਅਦ ਜਿਹੜੀ ਸੌ ਦਿਨ ਦੀ ਸਰਕਾਰ ਸੀ, ਜਿਹੜੀ ਚੰਨੀ ਦੀ ਸਰਕਾਰ ਸੀ, ਉਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੀ ਔਨ ਰਿਕਾਰਡ ਜਿਹੜੀ ਸਟੇਟਮੈਂਟ ਆ ਕਿ ਜਿਹੜੀ ਖਾਸ ਕਰਕੇ ਜਿਹੜੀ ਆ ਜਿਹੜਾ ਦੂਸਰਾ ਸੀਗਾ ਮੌੜ ਬਲਾਸਟ, ਇਹਦੀ ਜਿਹੜੀ ਜਾਂਚ ਆ ਉਹ ਕੈਪਟਨ ਅਮਰਿੰਦਰ ਸਿੰਘ ਨੇ ਰੋਕੀ ਸੀ। ਹੁਣ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਦੱਸ ਸਕਦੇ ਆ ਵੀ ਉਹ ਕਿਹਦੇ ਕਹੇ ਤੇ ਰੋਕੀ ਸੀ, ਉਹ ਕੌਣ ਸੀ ਉਹਦੇ ਪਿਛਲੇ ਪਾਸੇ। ਇਹ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਔਨ ਰਿਕਾਰਡ ਇਹ ਗੱਲ ਕਹੀ ਆ ਔਰ ਉਹ ਹੋਰ ਵੀ ਕੁਝ ਦੱਸ ਸਕਦੇ ਆ, ਮੈਂ ਨਹੀਂ ਕਹਿੰਦਾ ਵੀ, ਕਿਉਂਕਿ ਉਹ ਇੱਕ ਉਹ ਵੀ ਇੱਕ ਮਿਨਿਸਟਰ ਇਹੋ ਜਿਹਾ ਸੀ ਵੀ ਜਿਹੜਾ ਹਮੇਸ਼ਾ ਬੇਅਦਬੀਆਂ ਦੇ ਉੱਤੇ ਆਪਣੀ ਗੱਲ ਜਿਹੜੀ ਉਹ ਰੱਖਦੇ ਸੀ। ਤੇ ਸੌ ਦਿਨਾਂ ਦੇ ਵਿੱਚ ਮੇਰਾ ਖਿਆਲ ਹੈ ਕਿ ਜਿਹੜੀ ਐਸਆਈਟੀ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਤੇ ਦਸੰਬਰ ਦੇ ਵਿੱਚ ਸੁਨਾਰੀਆ ਜੇਲ੍ਹ ਵੀ ਪਹੁੰਚੀ ਬਾਬਾ ਰਾਮ ਰਹੀਮ ਨੂੰ ਇਨਵੈਸਟੀਗੇਟ ਕਰਨ ਲਈ, ਔਰ ਉਹਦੇ ਤੋਂ ਬਾਅਦ ਸਪਲੀਮੈਂਟ ਚਲਾਨ ਵੀ ਜਿਹੜਾ ਜਨਵਰੀ ਪੇਸ਼ ਕੀਤਾ ਤੇ ਦੋ ਮਾਰਚ ਨੂੰ ਜਿਹੜੀ ਆ ਉਹ ਸੌ ਦਿਨ ਦੇ ਵਿੱਚ ਅਸੀਂ ਇਹ ਕੋਸ਼ਿਸ਼ ਕੀਤੀ ਕਿ ਹਾਂ ਬਈ ਇਹਦੇ ਵਿੱਚ ਅਲਟੀਮੇਟਲੀ ਨਤੀਜਾ ਤੇ ਇਹ ਇਹ ਰਿਕਾਰਡ ਦਾ ਹਿੱਸਾ ਆ, ਕੋਈ ਇਹਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈ ਕਿ ਜਿਹੜੀ ਰਿਕਾਰਡ ਦਾ ਹਿੱਸਾ ਨਾ ਹੋਵੇ। ਤੇ ਉਹਦੇ ਤੋਂ ਅੱਗੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਗਈ।
ਤੇ ਜਿਹੜੀ ਦੋ ਹਜ਼ਾਰ ਬਾਈ ਮਈ ਦੇ ਵਿੱਚ ਉਹਨਾਂ ਨੂੰ ਫਾਈਲ ਜਿਹੜੀ ਆ, ਇਹ ਤੁਸੀਂ ਵੀ ਚੈੱਕ ਕਰ ਸਕਦੇ ਹੋ, ਦੋ ਹਜ਼ਾਰ ਬਾਈ ਮਈ ਦੇ ਵਿੱਚ ਉਹਨਾਂ ਨੂੰ ਇਹ ਫਾਈਲ ਮਿਲੀ ਆ ਵੀ ਜਿਹਦੇ ਤੇ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਬਾਬਾ ਰਾਮ ਰਹੀਮ ਦੇ ਖਿਲਾਫ ਉਹਨਾਂ ਨੇ ਮੰਗੀ ਹੈ। ਤੇ ਨਵੰਬਰ ਦਸੰਬਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੇਸ਼ ਦੇ ਗ੍ਰਹਿ ਮਿਨਿਸਟਰ, ਗ੍ਰਹਿ ਮੰਤਰੀ ਨੂੰ ਮਿਲਦੇ ਆ। ਉਹਦੇ ਤੋਂ ਬਾਅਦ ਦੋ ਸਵਾ ਦੋ ਸਾਲ ਤੱਕ ਕਿਸੇ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦਿੱਤੀ, ਕਿਸੇ ਨੇ ਵੀ। ਮੈਂ ਲਗਭਗ ਹਰ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਸਵਾਲ ਕੀਤਾ, ਲੇਕਿਨ ਮੋਹਰਿਓਂ ਕਿਸੇ ਦਾ ਕੋਈ ਜਵਾਬ ਨਹੀਂ ਆਇਆ। ਲੇਕਿਨ ਪਿਛਲੇ ਨਵੰਬਰ ਦੇ ਵਿੱਚ, ਜਿਹੜਾ ਨਵੰਬਰ ਦਸੰਬਰ ਦੇ ਵਿੱਚ ਸੈਸ਼ਨ ਹੋਇਆ, ਉਦੋਂ ਸੀਐਮ ਸਾਹਿਬ ਨੇ ਉੱਠ ਕੇ ਕਿਹਾ ਵੀ ਹਾਂ ਬਈ, ਇਹ ਜਿਹੜੀ ਅਸੀਂ ਸੈਂਕਸ਼ਨ ਦੇ ਦਿੱਤੀ ਆ। ਪਰ ਅੱਜ ਉਹਦੇ ਤੋਂ ਵੀ ਸੱਤ ਅੱਠ ਮਹੀਨੇ ਬਾਅਦ ਮੈਨੂੰ ਨਹੀਂ ਲੱਗਦਾ ਕਿਤੇ ਇਨਵੈਸਟੀਗੇਸ਼ਨ ਤੁਰੀ ਹੋਵੇ, ਮੈਨੂੰ ਨਹੀਂ ਲੱਗਦਾ ਕਿਤੇ ਵੀ ਕੁਝ ਹੋਇਆ। ਅੱਛਾ, ਉਹਦੇ ਤੋਂ ਹੋਇਆ ਕੀ ਆ? ਰਾਦਰ ਕਿ ਅਸੀਂ ਜੋ ਕੀਤਾ ਸੀ ਉਹ ਸਾਰਾ ਉਲਟਾ ਹੋਇਆ। ਪੰਜਾਬ ਚੋਂ ਕੇਸ ਬਾਹਰ ਟ੍ਰਾਂਸਫਰ ਹੋਏ ਔਰ ਉਹਦੇ ਨਾਲ ਨਾਲ ਮੁਕੱਦਮਾ ਚਲਾਉਣ ਦੀ ਪ੍ਰਵਾਨਗੀ ਵੀ ਰੁਕੀ ਤੇ ਅੱਗੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੈ। ਤੇ ਇੱਕ ਆ ਹੁਣ ਜਿਹੜਾ ਬਿੱਲ ਜਿਹੜਾ ਲਿਆਂਦਾ, ਉਹ ਬਿੱਲ ਜਿਹੜਾ ਉਹ ਬਿਲਕੁਲ ਅੱਖਾਂ 'ਚ ਘੱਟਾ ਪਾਉਣ ਵਾਲਾ। ਇਹਦੇ ਵਿੱਚ ਰੈਟਰੋਸਪੈਕਟਿਵ ਇਫੈਕਟ ਤਾਂ ਹੋ ਨਹੀਂ ਸਕਦਾ। ਅਸੀਂ ਤਾਂ ਉਹਨਾਂ ਬੇਅਦਬੀਆਂ ਦੀ ਦਾ ਇਨਸਾਫ ਜਿਹੜਾ ਮੰਗਦੇ ਆ। ਕੇਜਰੀਵਾਲ ਦਾ ਇਹ ਵੀ ਸੁਨੇਹਾ ਆ ਵੀ ਬਾਬੇ ਰਾਮ ਰਹੀਮ ਬਾਰੇ ਜਾਂ ਇਸ ਬੇਅਦਬੀਆਂ ਬਾਰੇ ਕੋਈ ਬੰਦਾ ਇਹਨਾਂ ਦਾ ਐਮਐਲਏ ਗੱਲ ਨਹੀਂ ਕਰ ਸਕਦਾ। ਆ ਮੈਂ ਤਾਂ ਚਿੱਠੀਆਂ ਵੀ ਤੁਹਾਡੇ ਨਾਲ ਸ਼ੇਅਰ ਕਰ ਲੈਣਾ, ਜਿਹਨੂੰ ਵੀ ਚਾਹੀਦੀਆਂ ਹੋਈਆਂ ਮੇਰੇ ਕੋਲ ਪਈਆਂ ਸਾਰੀਆਂ। ਐਜ਼ ਐਮਐਲਏ ਇਹਨਾਂ ਦੇ ਜਿਹੜੇ ਪਚਾਨਵੇਂ ਛਿਆਨਵੇਂ ਐਮਐਲਏ ਆ, ਇਹਨਾਂ ਨੇ ਅੱਜ ਤੱਕ ਕਿਤੇ ਇਹਦੇ ਤੇ ਕੋਈ ਗੱਲ ਕੀਤੀ ਹੋਵੇ? ਮੈਂ ਕਹਿੰਦਾ ਇਹ ਕੇਜਰੀਵਾਲ ਜਾਂ bhagwant mann ਨੂੰ ਤਾਂ ਕੀ ਪੁੱਛ ਸਕਦੇ ਆ, ਇਹ ਅਮਨ ਅਰੋੜਾ ਔਰ ਕੁਲਤਾਰ ਸੰਧਵਾਂ ਜੀ ਔਰ ਹਰਪਾਲ ਸਿੰਘ ਚੀਮਾ ਜੀ ਇਹ ਆਪਣੇ ਟਵਿੱਟਰ ਹੈਂਡਲ ਤੇ ਹੀ ਦੁਬਾਰਾ ਸ਼ੇਅਰ ਕਰ ਦੇਣ, ਨਹੀਂ ਤਾਂ ਮੈਂ ਤਾਂ ਸ਼ੇਅਰ ਕਰੂੰਗਾ ਜੀ। ਲੇਕਿਨ ਇਹ ਅੱਜ ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਵੀ ਇੱਕ ਨਵਾਂ ਬਿੱਲ ਲੈ ਕੇ ਆ ਗਏ। ਅਸਲੀ ਗੱਲ ਹੈ ਇਨਸਾਫ ਕੀ ਆ? ਇਨਸਾਫ ਤਾਂ ਕਿਸੇ ਜਾਤ ਨੂੰ ਨਹੀਂ ਪੁੱਛਦਾ, ਕਿਸੇ ਧਰਮ ਨੂੰ ਨਹੀਂ ਪੁੱਛਦਾ, ਕਿਸੇ ਅਮੀਰ ਨੂੰ ਨਹੀਂ ਪੁੱਛਦਾ, ਕਿਸੇ ਗਰੀਬ ਨੂੰ ਨਹੀਂ ਪੁੱਛਦਾ। ਅਸਲੀ ਗੱਲ ਹੈ ਇਨਸਾਫ ਤਾਂ ਉਹ ਹੁੰਦਾ। ਤੇ ਅੱਜ ਖਾਸ ਕਰਕੇ ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਸਲੋ ਹੋਇਆ ਤੇ ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਇਹ ਸਾਰਾ ਕੁਝ ਅਸੀਂ ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਲਾ ਕੇ ਜਿੱਥੇ ਜਿੱਥੇ ਵੀ ਜੋ ਜੋ ਕਰ ਸਕਦੇ ਸੀ ਉਹ ਕੀਤਾ। ਔਰ ਮੈਂ ਇਸ ਗੱਲ ਤੇ ਹੈਰਾਨ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੱਚੀ ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ, ਪੱਚੀ ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ ਤੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਮੈਨੂੰ ਨਹੀਂ ਲੱਗਦਾ ਕਦੀ ਇੱਕ ਵਾਰੀ ਵੀ ਡੇਰਾ ਸੌਦਾ ਸਾਹਿਬ ਦਾ ਕਿਤੇ ਨਾਂ ਤੱਕ ਵੀ ਲਿਆ ਹੋਵੇ। ਜੇ ਜੇ ਕਿਸੇ ਨੇ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ ਭਰਾਵਾ, ਮੈਂ ਆਪਣੀ ਗਲਤੀ ਮੰਨ ਲੂੰਗਾ ਵੀ ਹਾਂ ਵੀ ਮੈਂ ਕੀ ਵਿਧਾਨ ਸਭਾ 'ਚ ਸੱਚ ਬੋਲ ਦਿੱਤਾ। ਇੰਨੀ ਗੱਲ ਹੀ ਹੈ ਨਾ, ਮੈਂ ਇੰਨੀ ਗੱਲ ਹੀ ਕਹੀ ਆ ਵੀ ਹਾਂ ਵੀ ਜਦੋਂ ਜਦੋਂ ਜਿੱਥੇ ਜਿੱਥੇ ਜੋ ਜੋ ਹੋਇਆ, ਔਰ ਸਿਰਫ ਤੇ ਸਿਰਫ ਬਈ ਸਾਡੀ ਬਠਿੰਡਾ ਸੀਟ ਜਿਹੜੀ ਆ ਉਹ ਕਾਇਮ ਰਹਿਣੀ ਚਾਹੀਦੀ ਆ, ਪੰਥ ਜਿੱਥੇ ਮਰਜ਼ੀ ਜਾਵੇ। ਜਿਸ ਘਰ ਦੇ ਵਿੱਚ ਪੱਚੀ ਸਾਲ ਪੰਥ ਦੇ ਨਾਂ ਤੇ ਸਰਕਾਰ ਆਈ ਹੋਵੇ ਤੇ ਅੱਜ ਉਹਦੇ ਹਾਲਾਤ ਇਹ ਹੋਣ, ਫਿਰ ਚਲੋ ਇਹ ਚਲੇ ਗਏ ਕਿਉਂਕਿ ਉਸ ਪ੍ਰਮਾਤਮਾ ਦੀ ਕਚਹਿਰੀ 'ਚ ਹਰਮੰਦਰ ਸਾਹਿਬ ਚਲੇ ਗਏ, ਸਾਡੇ ਅਕਾਲ ਤਖਤ ਸਾਹਿਬ ਤੇ ਇਹਨਾਂ ਨੇ ਉੱਥੇ ਕਿਹਾ ਵੀ ਹਾਂ ਵੀ ਸਾਡੇ ਕੋਲ ਗਲਤੀਆਂ ਤਾਂ ਹੋਈਆਂ, ਅੱਛਾ, ਲੇਕਿਨ ਉੱਥੋਂ ਵੀ ਮੁਨਕਰ ਹੋ ਗਏ। ਮੈਂ ਤਾਂ ਜਦੋਂ ਇਹਨਾਂ ਦੇ ਉੱਧਰ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਕੀ ਉਹਨਾਂ ਦਾ ਨਾਮ, ਅਕਾਲੀ ਦਲ ਦੇ ਲੀਡਰ ਹੀ ਪਰਮ ਸਿੰਘ, ਪਰਮਬੰਸ ਸਿੰਘ ਬੰਟੀ ਰਵਾਣਾ, ਉਹ ਕਹਿੰਦੇ ਵੀ ਜਿਹੜਾ ਮਲਕੇ ਦੇ ਵਿੱਚ ਜਿਹੜੀ ਸੀਗੀ ਖੱਟੜੇ ਦੀ ਸਿੱਟ, ਉਹਨੇ ਉਹਨੇ ਉਹ ਇਨਵੈਸਟੀਗੇਸ਼ਨ ਕੀਤੀ ਸੀ, ਉਹਨੇ ਮੌੜ ਬਲਾਸਟ ਇਨਵੈਸਟੀਗੇਸ਼ਨ ਕੀਤਾ ਸੀ। ਅੱਜ ਤੱਕ ਕਦੀ ਬਾਦਲ ਸਾਹਿਬ, ਅੱਜ ਤੱਕ ਕਦੀ ਬੀਜੇਪੀ ਨੂੰ ਵੀ ਪੁੱਛਿਆ, ਤੁਹਾਡੀ ਭਾਈਵਾਲ ਪਾਰਟੀ ਸੀ, ਅੱਜ ਤੱਕ ਕਦੀ ਉਹਨਾਂ ਨੂੰ ਵੀ ਇਹਦੇ ਬਾਰੇ ਚਾਨਣ ਕਰਾਇਆ ਵੀ ਅਸਲੀ ਇਹਦੇ ਪਿੱਛੇ ਤਾਕਤਾਂ ਕਿਹੜੀਆਂ? ਤੇ ਮੈਂ ਹੁਣ bhagwant mann ਨੂੰ ਵੀ ਪੁੱਛਣਾ ਚਾਹੁੰਦਾ, ਕਿਉਂਕਿ ਅਸੀਂ ਕੀ ਜਸਟਿਸ ਮੰਗਦੇ ਆ ਯਾਰ, ਹੋਰ ਕੀ ਮੰਗਦੇ ਆ? ਔਰ ਇਹਨਾਂ ਨੇ ਸਮੇਂ-ਸਮੇਂ ਤੇ ਜਿਹੜੀਆਂ ਜਿਹੜੀਆਂ ਵੀ ਆਵਾਜ਼ਾਂ ਜਿਹੜੀਆਂ ਉਹ ਕਿਤੇ ਡੀਪਲੀ ਕੰਸਰਨ ਰੱਖਦੀਆਂ, ਤੇ ਉਹ ਕਦੀ ਵੀ ਉਹਦੇ ਤੇ ਇਹਨਾਂ ਨੇ ਉਹਨੂੰ ਹਮੇਸ਼ਾ ਇਹਨਾਂ ਦਾ ਸੋਸ਼ਲ ਮੀਡੀਆ ਇਕੱਠੇ ਹੋ ਕੇ ਟੱਕਰਦੇ ਆ। ਅੱਛਾ, ਮੈਨੂੰ ਕੋਈ ਇਹਨਾਂ ਦੀ ਇਹਨਾਂ ਦੀ ਬਹੁਤੀ ਪਰਵਾਹ ਨਹੀਂ ਹੈ, ਸੱਚੀ ਗੱਲ, ਕਿਉਂਕਿ ਮੈਨੂੰ ਐ ਲੱਗਦਾ ਕਿ ਲੀਡਰ ਸਿਰਫ ਵਿਆਹਾਂ ਭੋਗਾਂ ਲਈ ਆ, ਲੀਡਰ ਸਿਰਫ। ਅੱਜ ਹਾਲਾਤ ਕਿੱਥੇ ਚਲੇ ਗਏ ਸਾਡੇ ਪੰਜਾਬ ਦੇ ਕਿ ਲੋਕੀ ਪੋਲੀਟੀਕਲ ਸਿਸਟਮ ਤੇ ਵਿਸ਼ਵਾਸ ਕਰਨਾ ਛੱਡ ਗਏ।
ਅੱਜ ਇੱਥੋਂ ਤੱਕ ਹਾਲਾਤ ਜਿਹੜੇ ਆ ਉਹ ਚਲੇ ਗਏ ਆ। ਔਰ ਮੈਨੂੰ ਸਿਰਫ ਇੰਨੀ ਗੱਲ ਹੈ ਕਿ ਜਿਹੜੀਆਂ ਸਾਰੀਆਂ ਇਨਵੈਸਟੀਗੇਸ਼ਨ ਆ ਉਹ ਜੇ ਡੇਰਾ ਸੌਦਾ ਸਾਧ ਵੱਲ ਨੂੰ ਜਾਂਦੀਆਂ ਤੇ ਬੀਜੇਪੀ ਰੋਜ਼ ਇਹਨਾਂ ਨੂੰ ਪੈਰੋਲ ਤੇ ਬਾਹਰ ਲੈ ਕੇ ਆਉਂਦੀ ਆ। ਆ ਹੁਣ ਫੇਰ ਵੀ ਮੈਨੂੰ ਲੱਗਦਾ ਇਹਨਾਂ ਦੀ ਗੱਠਜੋੜ ਦੀ ਕੋਈ ਨਵੀਂ ਗੱਲ ਹੋਰ ਚੱਲ ਰਹੀ ਆ। ਸੁਖਬੀਰ ਸਿੰਘ ਬਾਦਲ ਇਹ ਕਹਿੰਦਾ ਸੀ ਕਿ ਪੰਜਾਬ ਦੇ ਖਿਲਾਫ ਬਹੁਤ ਵੱਡੀ ਸਾਜ਼ਿਸ਼ ਹੈ, ਸੀਗੀ, ਹੈਗੀ ਆ, ਪਰ ਤੁਸੀਂ ਫਿਰ ਕਿੱਥੇ ਖੜੇ ਹੋ? ਸਿਰਫ ਸੱਤਾ। ਮੈਂ ਕਹਿੰਦਾ ਇਹੋ ਜਿਹੀ ਸੱਤਾ ਤੋਂ ਲੈਣਾ ਕੀ ਆ ਜਿੱਥੇ ਪੰਜਾਬ ਮਾੜੇ ਪਾਸੇ ਨੂੰ ਤੁਰ ਪਵੇ। ਔਰ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਤੇ ਜੇ ਅਸੀਂ ਇੱਥੇ ਇਨਸਾਫ ਨਹੀਂ ਦਵਾ ਸਕਦੇ, ਅਸੀਂ ਇੱਥੇ ਇਹਦੇ ਤੋਂ ਰਾਜਨੀਤੀ ਤੋਂ ਇਸ ਇਸ਼ੂ ਤੇ ਵੀ ਨਹੀਂ ਪਰਾਂ ਹੋ ਸਕਦੇ। ਮੈਂ ਤਾਂ ਅੱਜ ਇਸ ਕਰਕੇ ਤੁਹਾਡੇ ਨਾਲ, ਔਰ ਇਹਨਾਂ ਦੀ ਆ ਜਿਹੜੀ aam aadmi party ਆ, ਇਹਨਾਂ ਦੀ ਸਮੁੱਚੀ ਟੀਮ ਆ, ਜਿਹੜੇ ਤਿੰਨ ਤਾਂ ਮੈਂ ਤਿੰਨਾਂ ਦੀ ਤਾਂ ਵੀਡੀਓ ਦਿਖਾਤੀ ਇਹਨਾਂ ਦਾ, ਕੇਜਰੀਵਾਲ, ਸਿਸੋਦੀਆ, bhagwant mann. ਬਈ ਤੁਸੀਂ ਤਾਂ ਇਹ ਗੱਲ ਕਹਿੰਦੇ ਸੀ ਵੀ ਹਾਂ ਵੀ ਇਹ ਤਾਂ ਇਹ ਸਾਰਾ ਇਨਸਾਫ ਮਿਲਣਾ ਚਾਹੀਦਾ, ਤੁਸੀਂ ਕੀ ਕੀਤਾ? ਟ੍ਰਾਂਸਫਰ ਕੇਸ ਬਾਹਰ ਕਰਾਏ। ਤੁਸੀਂ ਕੀ ਕੀਤਾ? ਅੱਜ ਤੱਕ ਉਹਦੇ ਤੇ ਗੱਲ ਨਹੀਂ ਹੋਈ ਔਰ ਢਾਈ ਸਾਲ ਜਿਹੜੀ ਆ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦਿੱਤੀ। ਤੇ ਇਹ ਜਿਹੜੇ ਸਾਰੇ, ਕਿਉਂਕਿ on the floor of the house ਜਿਹੜਾ ਝੂਠ ਬੋਲਦੇ ਆ, ਜਿਹੜਾ ਮਿਸਰਿਪਰੈਜ਼ੈਂਟ ਕਰਦੇ ਆ, ਸੋ ਇਸ ਕਰਕੇ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਵੀ ਯਾਰ ਪੁੱਛਿਆ ਕਰੋ ਇਹਨਾਂ ਨੂੰ। ਦੇਖੋ, ਵਿਸ਼ਵਾਸ ਹੌਲੀ ਹੌਲੀ ਹਟਦਾ ਜਾਂਦਾ, ਆਪਾਂ ਸਾਰਿਆਂ ਦੀ ਜ਼ਿੰਮੇਵਾਰੀ ਆ। ਦੇਖੋ, ਅੱਜ ਤੁਸੀਂ ਕਿਸੇ ਪ੍ਰੋਫੈਸ਼ਨ 'ਚ, ਅੱਜ ਮੈਂ ਪੋਲੀਟੀਕਲ ਸਿਸਟਮ ਦੇ ਵਿੱਚ ਆ, ਕੱਲ ਨੂੰ ਮੈਂ ਨਹੀਂ ਹੋਣਾ, ਪਰਸੋਂ ਨੂੰ ਤੁਸੀਂ ਨਹੀਂ ਹੋਣਾ, ਚੌਥ ਨੂੰ ਕਿਸੇ ਹੋਰ ਨੇ ਨਹੀਂ ਹੋਣਾ। ਪਰ ਇਹ ਜਿਹੜਾ ਇਹਦੇ ਤੇ ਆਪਾਂ ਜ਼ਰੂਰ ਗੌਰ ਕਰੀਏ, ਇਹਦੇ ਤੇ ਜ਼ਰੂਰ ਆਪਾਂ ਜਿਹੜਾ ਕੁਐਸਚਨ ਕਰੀਏ। ਔਰ ਦੂਸਰੀ ਗੱਲ ਹੈ ਕਿ ਜਿਹੜੀ ਇਹ ਗੱਲ ਕਰਦੇ ਆ ਵੀ ਹਾਂ ਵੀ ਬਿੱਲੀ ਥੈਲਿਓਂ ਬਾਹਰ ਆ ਗਈ, ਹੁਣ ਤਾਂ ਮੈਂ ਤਾਂ ਇਹਨਾਂ ਦੀਆਂ ਕਈ ਸਟੇਟਮੈਂਟਾਂ, ਮੈਂ ਤਾਂ ਸੱਚੀ ਗੱਲ ਹੈ ਮੈਨੂੰ ਇਹ ਨਹੀਂ ਪਤਾ ਲੱਗਿਆ ਵੀ ਯਾਰ ਇਹ ਇਹ ਸੱਚ ਬੋਲਣ ਲਈ ਵੀ ਇੰਨਾ ਕੁ ਇੰਨਾ ਐਕਸਪਲੋਇਟ ਕਰਦੇ ਆ। ਵੀ ਧਰਨਾ ਚੰਗਾ ਹੁੰਦਾ ਜੇ ਤੁਸੀਂ ਇਹਦੇ bhagwant mann ਦੇ ਘਰ ਦੇ ਮੂਹਰੇ ਲਾਇਆ ਹੁੰਦਾ, ਤੁਸੀਂ ਇਹ ਕਹਿੰਦੇ ਵੀ ਹਾਂ ਵੀ ਜੋ ਜੋ ਹੋਇਆ ਹੈਗਾ ਇਹਦਾ ਇਨਸਾਫ ਮਿਲਣਾ। ਅੱਛਾ, ਧਰਨਾ ਕਿਹਦੇ? ਪ੍ਰਗਟ ਸਿੰਘ ਦੇ ਖਿਲਾਫ। ਅੱਛਾ, ਉੱਥੇ ਪੋਸਟਾਂ, ਮੈਂ ਤਾਂ ਇਸ ਗੱਲ ਲਈ ਹੈਰਾਨ ਆ ਵੀ ਯਾਰ ਤੁਸੀਂ ਬਸ ਕਰੋ, ਛੱਜ ਤਾਂ ਬੋਲੇ, ਛਾਣਨੀ ਕਿਉਂ ਬੋਲੇ ਜਿਹਦੇ ਛੱਤੀ ਸੌ ਛੇ ਹੋਵੇ। ਔਰ ਉਹੀ ਹਾਲ ਜਿਹੜਾ ਆ, ਉਹ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਜਿਹੜੇ ਰੋਗ ਨਾਲ ਮਰ ਗਈ ਬੱਕਰੀ ਉਹੀ ਰੋਗ ਪਠੋਰੇ ਨੂੰ। ਪਹਿਲਾਂ ਇਹ ਜੋ ਜੋ ਹੋਇਆ ਇਹਨਾਂ ਨੂੰ ਗਲਤਫਹਿਮੀ ਆ ਕੋਈ ਸ਼ਾਇਦ ਅਸੀਂ ਮੀਡੀਆ ਨੂੰ ਕੰਟਰੋਲ ਕਰਕੇ, ਸੋਸ਼ਲ ਮੀਡੀਆ ਨੂੰ ਕੰਟਰੋਲ ਕਰਕੇ, ਪੁਲਿਸ ਨੂੰ ਸਾਡੀ ਨੂੰ ਕੰਟਰੋਲ ਕਰਕੇ ਅਸੀਂ ਇਨਸਾਫ ਨਹੀਂ ਲੈਣ ਦੇਵਾਂਗੇ। ਇਨਸਾਫ ਤਾਂ ਮਿਲ ਜਾਣਾ, ਬਟ ਜੋ ਪਹਿਲਿਆਂ ਨਾਲ ਹੋਇਆ, ਮੈਂ ਤਾਂ ਭਗਵੰਤ ਸਿੰਘ ਮਾਨ ਨੂੰ ਕਹਿੰਦਾ ਵੀ ਸਾਲ ਸਵਾ ਸਾਲ ਤੇਰਾ ਵੀ ਰਹਿ ਗਿਆ, ਜੇ ਤੈਨੂੰ ਵੀ ਇਸ ਗੱਲ ਦੀ ਕਿਤੇ ਗਲਤਫਹਿਮੀ ਹੋਵੇ, ਕਿਉਂਕਿ ਮੈਨੂੰ ਲੱਗਦਾ ਅੱਜ ਸਾਡੇ ਸੀਐਮ ਸਾਹਿਬ ਹਰਮੰਦਰ ਸਾਹਿਬ ਸ਼ਾਇਦ ਗਏ ਆ, ਮੈਂ ਜੇ ਗਲਤ ਨਾ ਹੋਵਾਂ, ਤੇ ਮੈਂ ਤਾਂ ਉਹਨਾਂ ਨੂੰ ਬੇਨਤੀ ਵੀ ਇਹ ਕਰੂੰਗਾ ਵੀ ਇੱਕ ਅਰਦਾਸ ਇਹ ਵੀ ਕਰ ਲਓ ਵੀ ਸਾਨੂੰ ਸਮੱਤ ਬਖਸ਼ੇ, ਸਾਨੂੰ ਇੰਨੀ ਕੁ ਤਾਕਤ ਦਿਓ ਤਾਂ ਕਿ ਅਸੀਂ ਉਹਨਾਂ ਦੋਸ਼ੀਆਂ ਨੂੰ ਜਿਹੜੀ ਆ ਉਹ ਸਜ਼ਾ ਦਵਾ ਸਕੀਏ। ਔਰ ਉਹਦੇ ਵਿੱਚ ਮੈਂ ਤਾਂ ਇੰਨੀ ਕੁ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ, ਤੇ ਮੈਂ ਇਹਦੇ ਤੋਂ ਬਾਹਰ ਵੀ ਇਸ ਕਰਕੇ ਨਹੀਂ ਗਿਆ ਵੀ ਮੈਂ ਇਹਦੇ ਤੇ ਹੀ ਜਿਹੜੀ ਆ ਉਹ ਫੋਕਸ ਕਰਨਾ ਚਾਹੁੰਦਾ ਸੀ। ਤੇ ਇਹਦੇ ਸੰਬੰਧ 'ਚ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਜੇ ਕਿਸੇ ਨੂੰ ਕੋਈ ਵੀ ਜੇ ਕੁਐਸਚਨ ਕਰਨਾ ਤਾਂ ਮੈਨੂੰ ਉਹ ਜ਼ਰੂਰ ਕਰਨਾ।
ਸਰ, ਤੁਸੀਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਸਲੋ ਕੀਤੀ, ਪਰ ਵਿਧਾਨ ਸਭਾ ਦੇ ਵਿੱਚ ਤੁਸੀਂ ਕਿਹਾ ਕਿ ਗਰੁੱਪ ਦੋ ਸੀ। ਕੈਪਟਨ ਅਮਰਿੰਦਰ ਸਿੰਘ ਦੇ ਗਰੁੱਪ ਦੇ ਵਿੱਚ ਬੰਦੇ ਕੌਣ ਸੀ?
ਯਾਰ, ਗਰੁੱਪ ਦੀ ਗੱਲ ਨਹੀਂ ਹੈ, ਅਲਟੀਮੇਟਲੀ ਤਾਂ ਹੋਮ ਮਿਨਿਸਟਰ is the C M. ਦੇਖੋ, ਸੁਖਜਿੰਦਰ ਸਿੰਘ ਰੰਧਾਵਾ ਨੇ ਐਜ਼ ਏ ਸੀਐਮ ਇਹ statement as a as a home minister, ਮੈਨੂੰ ਕੋਈ ਹੋਮ ਮਿਨਿਸਟਰ ਦੱਸ ਦਿਓ ਜਿਹਨੇ ਇਹ ਸਟੇਟਮੈਂਟ ਦਿੱਤੀ ਹੋਵੇ। ਕਿਉਂਕਿ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਜਦੋਂ ਤੁਹਾਡੇ ਤੁਹਾਡੇ ਥੱਲੇ ਪੁਲਿਸ ਇਨਵੈਸਟੀਗੇਸ਼ਨ ਕਰਦੀ ਆ, ਮੈਂ ਉਸ ਕੈਬਨਿਟ ਦਾ ਹਿੱਸਾ ਨਹੀਂ ਸੀ, ਲੇਕਿਨ ਮੈਂ ਮਹਿਸੂਸ ਕਰਦਾ ਸੀ ਇਹਨਾਂ ਮਿਨਿਸਟਰਸ ਨੂੰ ਜਦੋਂ ਗੱਲ ਕਰਦਾ ਸੀ ਕਿ ਯਾਰ ਅਸਲੀਅਤ ਕੀ ਆ, ਤੇ ਉਦੋਂ ਇਹ ਗੱਲ ਸਾਹਮਣੇ ਆਉਂਦੀ ਸੀ ਕਿ ਸੌਫਟ ਪੈਡਲਿੰਗ ਸ਼ੁਰੂ ਹੋ ਗਈ, ਕੋਈ ਇੱਧਰ ਨੂੰ ਸੱਜੇ ਨੂੰ ਕਰ ਲਿਆ, ਕੋਈ ਖੱਬੇ ਨੂੰ ਕਰ ਲਿਆ, ਕੋਈ ਦੂਜੇ ਨੂੰ ਕਰ ਲਿਆ, ਕੋਈ ਤੀਜੇ ਨੂੰ ਕਰ ਲਿਆ।
ਪਰ ਪ੍ਰਗਟ ਜੀ, ਕੈਪਟਨ ਅਮਰਿੰਦਰ ਸਿੰਘ ਨੂੰ ਬੈਕ ਕੌਣ ਕਰ ਰਹੇ ਸੀ ਸਲੋ ਡਾਊਨ ਹੋਣ ਲਈ? ਉਹ ਧੜਾ ਕਿਹੜਾ ਸੀਗਾ ਪਿੱਛੇ ਨਾਲ?
ਉਹ ਤਾਂ ਕੈਪਟਨ ਅਮਰਿੰਦਰ ਸਿੰਘ ਤੋਂ ਪੁੱਛਿਆ ਜਾ ਸਕਦਾ। ਮੈਂ ਤਾਂ ਮੈਂ ਤਾਂ ਜਿਹੜੀ ਗੱਲ ਮੈਨੂੰ ਸਮਝ ਆ, ਜਿੰਨੀ ਕੁ ਗੱਲ ਮੈਨੂੰ ਪਤਾ ਹੈਗੀ ਆ, ਮੈਂ ਤਾਂ ਉਨੀ ਕੁ ਗੱਲ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ ਵੀ ਅਸਲੀਅਤ ਆ।
ਸਰ, ਤਿੰਨ ਮਹੀਨੇ ਜਦੋਂ ਤੁਸੀਂ ਮਿਨਿਸਟਰ ਬਣੇ ਔਰ ਰੰਧਾਵਾ ਜੀ ਹੋਮ ਮਿਨਿਸਟਰ ਬਣੇ, ਕੀ ਉਹਨਾਂ ਤਿੰਨ ਮਹੀਨਿਆਂ ਦੇ ਵਿੱਚ ਬੇਅਦਬੀ ਦੇ ਲਈ ਕੋਈ ਐਫਰਟ ਹੋਏ? ਜਦੋਂ
ਬਿਲਕੁਲ ਹੋਏ। ਉਹਦੇ ਵਿੱਚ
ਕੀ ਐਫਰਟ ਹੋਏ ਉਹ ਵੀ ਸਰ?
ਉਹ ਸਰ ਨੱਬੇ ਸੌ ਦਿਨ ਦੇ ਵਿੱਚ ਵਿੱਚ ਦੋ ਵਾਰੀ ਐਸਆਈਟੀ ਸਨਾਰੀਆ ਜੇਲ੍ਹ ਗਈ ਹੈ, ਨਵੰਬਰ ਤੇ ਦਸੰਬਰ ਦੇ ਵਿੱਚ। This is on record. ਔਰ ਉਹਦੇ ਵਿੱਚ ਡੇਰਾ ਮੁਖੀ ਖਿਲਾਫ ਸਪਲੀਮੈਂਟਰੀ ਚਲਾਨ ਪੇਸ਼ ਕੀਤਾ ਫਿਰੋਜ਼ ਫਰੀਦਕੋਟ ਦੀ ਅਦਾਲਤ ਦੇ ਵਿੱਚ, ਔਰ ਉਹਦੇ ਤੋਂ ਬਾਅਦ ਦੋ ਮਾਰਚ ਨੂੰ ਜਿਹੜਾ ਸਨਾਰੀਆ ਜੇਲ੍ਹ ਦੁਬਾਰਾ ਐਸਆਈਟੀ ਤੀਸਰੀ ਵਾਰ ਗਈ। ਔਰ ਇਹ ਇਹ ਉਹਨਾਂ ਨੱਬੇ, ਪਚਾਨਵੇਂ ਜਾਂ ਸੌ ਦਿਨ ਦੀ ਕਾਰਗੁਜ਼ਾਰੀ ਸੀ। ਲੇਕਿਨ ਉਹਦੇ ਤੋਂ ਬਾਅਦ ਜਿਹੜੀ ਆ aam aadmi party ਦੀ ਸਰਕਾਰ ਆ ਗਈ, ਉਹਦੇ ਤੋਂ ਬਾਅਦ ਤੁਹਾਨੂੰ ਮੈਂ ਸਾਂਝੀ ਕਰ ਲਈ ਵੀ ਇਹਨਾਂ ਨੇ ਹੁਣ ਤੱਕ ਕੀ ਕੀਤਾ।
ਪ੍ਰਗਟ ਜੀ, ਇਹ ਤੁਸੀਂ ਕਹਿ ਰਹੇ ਨੇ ਪ੍ਰੋਸੀਕਿਊਸ਼ਨ ਐਕਸ਼ਨ ਦੇ ਦਿੱਤੀ ਸੀਐਮ ਨੇ, ਤੇ ਉਸ ਤੋਂ ਬਾਅਦ ਕੀ ਹੋਇਆ?
ਅੱਜ ਤੱਕ ਕੁਝ ਨਹੀਂ ਹੋਇਆ।
ਕਿੰਨੀ ਦੇਰ ਹੋ ਗਈ?
ਅੱਜ ਹੁਣ ਮੈਨੂੰ ਲੱਗਦਾ ਵੀ ਜੇ ਮਾਰਚ ਵੀ ਮਾਰਚ ਇੱਕੀ ਵੀ ਮਾਰਚ ਬਾਈ ਨੂੰ ਆਏ ਨਾ, ਤੇ ਮੈਨੂੰ ਲੱਗਦਾ ਸਾਢੇ ਕੁ ਤਿੰਨ ਸਾਲ ਹੋ ਗਏ।
ਤੇ ਇਹਦਾ ਕੀ ਅਗਲੇ ਦਾ ਅਰੈਸਟ ਬਣਦਾ ਜੀ, ਕੀ ਪ੍ਰੋਸੀਜਰ ਹੈ ਅੱਗੇ?
ਫਿਰ ਬੇਸਿਕਲੀ ਤਾਂ ਫਰਦਰ ਇਨਵੈਸਟੀਗੇਸ਼ਨ ਦੀ ਜ਼ਰੂਰਤ ਸੀ। ਜਿਹੜਾ ਮੌੜ ਬਲਾਸਟ ਦੇ ਵਿੱਚ ਨਾਮਜ਼ਦ ਕੀਤਾ, ਜਿਹੜਾ ਇਹਨਾਂ ਦਾ ਇੱਕ ਡੇਰੇ ਦਾ ਹੀ ਬੰਦਾ, ਉਹਦਾ ਨਾਂ ਸੀਗਾ, ਮੈਂ ਉਹ ਨਾਂ ਭੁੱਲ ਗਿਆ, ਕਿਹੜਾ ਕਲੇਰ, ਪ੍ਰਦੀਪ ਕਲੇਰ, ਉਹਦੇ ਇੱਕ ਸੌ ਚੌਂਹਠ ਦੇ ਬਿਆਨ ਹੋਏ ਆ। ਉਹਦੇ ਤੋਂ ਬਾਅਦ ਇਹ ਕਿਤੇ ਨਹੀਂ ਗਏ। ਉਹਦੇ ਤੋਂ ਬਾਅਦ ਸਿਰਫ ਤੇ ਸਿਰਫ ਮੈਨੂੰ ਲੱਗਦਾ ਅੱਜ ਤੱਕ ਇਹਨਾਂ ਨੇ ਕਿਤੇ ਗੱਲ ਵੀ ਨਹੀਂ ਕੀਤੀ। ਮੈਂ ਤਾਂ ਇਹਨਾਂ ਦੇ ਪਚਾਨਵੇਂ ਐਮਐਲਏ, ਮੈਂ ਤਾਂ ਆਹ ਜਿਹੜੀਆਂ ਚਿੱਠੀਆਂ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਵੀ ਸਮੇਂ-ਸਮੇਂ ਤੇ ਮੈਂ ਤਾਂ ਬਾਦਲ ਸਾਹਿਬ ਨੂੰ ਵੀ ਲਿਖੀ ਸੀ, ਮੈਂ ਫਿਰ ਤਿੰਨ ਕੈਪਟਨ ਸਾਹਿਬ ਨੂੰ ਵੀ ਲਿਖੀਆਂ, ਕਿਉਂਕਿ ਇਹ ਨਹੀਂ ਹੈ ਕਿ ਮੈਂ ਉਹਨੂੰ ਛੱਡ ਨਹੀਂ ਦਿੰਦਾ, ਇਸ ਕਰਕੇ ਨਹੀਂ ਛੱਡ ਦਿੰਦਾ ਵੀ ਕੰਸਿਸਟੈਂਟਲੀ ਇਹ ਕਦੀ ਕਿਤੇੋਂ ਫੜ ਲੈਂਦੇ, ਕਦੀ ਕਿਤੇੋਂ ਫੜ ਲੈਂਦੇ, ਕਦੀ ਕਿਤੇੋਂ ਫੜ ਲੈਂਦੇ। ਮੈਨੂੰ ਪਤਾ ਉਹਦਾ ਖਮਿਆਜਾ ਤਾਂ ਮੈਨੂੰ ਭੁਗਤਣਾ ਪੈਂਦਾ, ਪਰ ਜੇ ਅਸੀਂ ਇਸ ਜਸਟਿਸ ਨੂੰ ਵੀ ਪੰਜਾਬ ਦੇ ਵਿੱਚ ਨਹੀਂ ਦਵਾ ਸਕਾਂਗੇ ਔਰ ਇਹਦੇ ਤੇ ਵੀ ਇਸ ਤਰ੍ਹਾਂ ਦੀ ਸੋਚ ਰੱਖਾਂਗੇ, ਮੈਨੂੰ ਲੱਗਦਾ ਫਿਰ ਇਸੇ ਕਰਕੇ ਹੌਲੀ ਹੌਲੀ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਪੋਲੀਟੀਕਲ ਸਿਸਟਮ ਤੋਂ ਉੱਠਦਾ ਜਾ ਰਿਹਾ।
ਬੇਅਦਬੀਆਂ ਦੇ ਨਾਲ ਨਾਲ ਤੁਸੀਂ ਤੁਹਾਡਾ ਕਹਿਣਾ ਕਿ ਮੋੜ ਬਲਾਸਟ ਦੀ ਜਾਂਚ ਵੀ ਦਵਾਈ ਦਬ ਗਈ ਹੈ।
ਬਿਲਕੁਲ ਕਿਸੇ ਨੇ ਨਾਂ ਹੀ ਨਹੀਂ ਲਿਆ, ਜਿਹਦੇ ਵਿੱਚ ਮੈਨੂੰ ਲੱਗਦਾ ਸੱਤ ਬੰਦੇ ਜਿਹੜੇ ਆ ਉਹਨਾਂ ਦੀ ਮੌਤ ਹੋਈ ਸੀ, ਜਿਹਦੇ ਵਿੱਚ ਕੁਝ ਬੱਚੇ ਵੀ ਸੀ, ਤਿੰਨ ਜਾਂ ਚਾਰ।
ਜਿਹੜਾ ਤੁਸੀਂ ਜੇਲ੍ਹ ਚੋਂ ਟੀਮ ਗਈ ਸੀ, ਉਹ ਤਾਂ ਸੈਕੰਡ ਦੇ ਕੇਸ ਗਈ ਸੀ?
ਹਾਂ,
ਬੇਅਦਬੀ ਦੇ ਮੌੜ ਬਲਾਸਟ ਦੇ ਕੇਸ ਨਹੀਂ?
ਨਹੀਂ, ਮੌੜ ਬਲਾਸਟ ਇੱਕ ਵਾਰੀ ਮੌੜ ਬਲਾਸਟ ਦੇ ਕੇਸ ਇੱਕ ਵਾਰੀ ਗਈ ਆ, ਦੋ ਵਾਰੀ ਸੈਕੂਲਰ ਦੇ ਕੇਸ।
ਸਰ, ਤੁਸੀਂ ਇਹਦੇ ਵਿੱਚ ਟੱਚ ਕੀਤਾ ਸੀ ਅਲਾਈਅੰਸ ਵਾਲੀ ਗੱਲ ਨੂੰ, ਦੁਬਾਰਾ ਅਲਾਈਅੰਸ ਵਾਲੀ ਗੱਲ ਨੂੰ ਟੱਚ ਕੀਤਾ ਸੀ ਆਪਣੀ ਸਪੀਚ ਦੇ ਵਿੱਚ, ਤੇ ਤੁਹਾਡੇ ਫਾਰਮਰ ਪ੍ਰੈਜ਼ੀਡੈਂਟ ਸੁਨੀਲ ਜਾਖੜ ਦੁਬਾਰਾ ਪ੍ਰੈਸ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਅਲਾਈਅੰਸ ਹੋਣਾ ਚਾਹੀਦਾ। How you see that?
ਨਹੀਂ, ਮੈਨੂੰ ਲੱਗਦਾ ਇਸ ਤੋਂ ਹੋਰ ਮਾੜੀ ਗੱਲ ਕੀ ਹੋ ਸਕਦੀ ਹੈ, ਕਿਉਂਕਿ ਬੀਜੇਪੀ ਨੇ ਅੱਜ ਤੱਕ ਪੰਜਾਬ ਦੇ ਖਿਲਾਫ ਹੀ ਕੰਮ ਕੀਤਾ, ਪੰਜਾਬ ਦੀ ਕਦੀ ਫੇਵਰ 'ਚ ਕੋਈ ਕੰਮ ਕੀਤਾ ਹੋਵੇ, ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਆ ਸਾਰਾ ਕੁਝ ਜੋ ਬੈਕਗ੍ਰਾਉਂਡ ਤੇ ਆ, ਇਹ ਤਾਂ ਅਲਟੀਮੇਟਲੀ ਬੀਜੇਪੀ ਆ, ਹੋਰ ਕੌਣ ਆ? ਤੇ ਸੁਖਬੀਰ ਬਾਦਲ ਨੇ ਅੱਜ ਤੱਕ ਨਾ ਕਦੀ ਬਾਬੇ ਦਾ ਨਾਂ ਲਿਆ, ਨਾ ਕਦੀ ਬੀਜੇਪੀ ਦਾ ਨਾਂ ਲਿਆ।
ਮੋੜ ਬਲਾਸਟ।
ਅਸਲੀ ਗੱਲ ਹੈ ਕਿ ਜੇ ਪੰਥਕ ਸੋਚ ਇਦਾਂ ਦੀ ਹੋ ਗਈ, ਆ ਜਿਹੜੇ ਨੌਜਵਾਨ ਮੇਰੇ ਖਿਲਾਫ ਧਰਨਾ ਲਾਉਣ ਆਏ ਸੀ, ਇਹ ਕਿਤੇ ਸੁਖਬੀਰ ਬਾਦਲ ਨੂੰ ਪੁੱਛ ਲੈਂਦੇ ਵੀ ਆਹ ਜਿਹੜੀ ਅਸਲੀਅਤ ਆ ਆਹ ਆ, ਤੇ ਫਿਰ ਅਲਟੀਮੇਟਲੀ ਮਾੜਾ ਮੋਟਾ ਮੈਨੂੰ ਲੱਗਦਾ ਰੱਬ ਇਹਨਾਂ ਨੂੰ ਸੁਮੱਤ ਬਖਸ਼ੇ, ਰੱਬ ਇਹਨਾਂ ਨੂੰ ਸੋਚ ਬਖਸ਼ੇ। ਮੈਂ ਖੁਦ ਕਹਿੰਦਾ ਹੁੰਦਾ, ਕਦੀ ਕਦੀ ਸਟੇਟਮੈਂਟ ਦਿੰਦਾ ਹੁੰਦਾ ਵੀ ਹਾਂ ਵੀ ਰੀਜਨਲ ਪਾਰਟੀ ਹੈ, ਤਕੜੀ ਹੋਣੀ ਚਾਹੀਦੀ ਆ, ਬਟ ਕੇਸ ਫਾਰਮੇਸ਼ਨ ਦੇ ਵਿੱਚ, ਕੇਸ ਸੋਚ ਦੇ ਵਿੱਚ, ਜੇ ਤੁਸੀਂ ਕਮਰਸ਼ੀਅਲ ਸੋਚ ਹੀ ਰੱਖਣੀ ਆ, ਜੇ ਤੁਸੀਂ ਪਰਿਵਾਰ ਨੂੰ ਹੀ ਲੈ ਕੇ ਚੱਲਣਾ, ਮੈਂ ਉਹ ਵੀ ਚਿੱਠੀ ਤੁਹਾਡੇ ਨਾਲ ਸਾਂਝੀ ਕਰ ਲੂੰਗਾ ਜਿਹੜੀ ਮੈਂ ਬਾਦਲ ਸਾਹਿਬ ਨੂੰ ਲਿਖੀ ਸੀ, ਜਿਹਦੇ ਵਿੱਚ ਮੈਂ ਇਹ ਲਿਖਿਆ ਸੀ ਵੀ ਮੈਂ ਮਰਾਂ ਤੇ ਪੰਥ ਜੀਵੇ, ਪਰ ਹੁਣ ਉਲਟਾ ਹੋ ਗਿਆ।
ਪ੍ਰਗਟ ਜੀ, ਇੱਕ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀ, ਜਦੋਂ ਉਹ ਮੁੱਖ ਮੰਤਰੀ।
ਬਣਦੇ ਉਸ ਤੋਂ ਬਾਅਦ ਉਹ ਇੱਕ ਅਪਾਇੰਟਮੈਂਟ ਕਰਦੇ ਡੀਜੀਪੀ ਪੰਜਾਬ ਔਰ ਏਜੀ ਦੀ। ਡੀਜੀਪੀ ਲੱਗਦੇ ਨੇ ਇਕਬਾਲਪ੍ਰੀਤ ਸਿੰਘ ਸਹੋਤਾ ਔਰ ਏਜੀ ਲੱਗਦੇ ਨੇ ਅਮਨਪ੍ਰੀਤ ਦਿਓਲ। ਉਦੋਂ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਏਜੀ ਕਹਿ ਕੇ ਉਦੋਂ ਸਟੈਂਡ ਲੈਂਦੇ ਔਰ ਪੀਸੀਸੀ ਤੋਂ ਰਿਜ਼ਾਈਨ ਦਿੰਦੇ ਨੇ ਕਿ ਰਾਮ ਰਹੀਮ ਨੂੰ ਕਲੀਨ ਚਿੱਟ ਦੇਣੇ ਵਾਲਿਆਂ ਨੂੰ ਡੀਜੀਪੀ ਲਾਤਾ। ਚਰਨਜੀਤ ਸਿੰਘ ਚੰਨੀ ਤੇ ਐਲੀਗੇਸ਼ਨ ਪਾਰਟੀ ਪਾਰਟੀ ਦੇ ਪ੍ਰਧਾਨ ਮੌਜੂਦਾ ਉਸ ਟਾਈਮ ਲੱਗਦੇ।
ਲੇਕਿਨ ਅਸੀਂ ਉਹਦੇ ਤੇ ਕੰਮ ਕੀਤਾ ਦੋਸਤ, ਜੋ ਸੌ ਦਿਨ ਦੇ ਵਿੱਚ ਹੋ ਸਕਦਾ ਸੀ, ਜੋ ਸੌ ਦਿਨ ਦੇ ਵਿੱਚ ਹੋ ਸਕਦਾ ਸੀ, ਉਹਦੇ ਤੋਂ ਅਸੀਂ ਮੁਨਕਰ ਨਹੀਂ ਹੋਏ, ਕਿਉਂਕਿ ਸਾਡਾ ਬੇਸ ਹੀ ਇਹ ਸੀ। ਪਾਰਟੀ ਦੇ ਜਿਹੜੇ ਮੇਨ ਲੀਡਰ ਸੀ, ਉਹ ਇਸ ਗੱਲ ਤੇ ਹਮੇਸ਼ਾ ਸਟ੍ਰੈਸ ਕਰਦੇ ਸੀ, ਈਵਨ ਪਾਰਟੀ ਹਾਈ ਕਮਾਂਡ ਵੀ, ਕਿਉਂਕਿ ਉਹਨਾਂ ਦੇ ਜ਼ਿਹਨ ਦੇ ਵਿੱਚ ਵੀ, ਰਾਹੁਲ ਗਾਂਧੀ ਦੇ ਜ਼ਿਹਨ ਦੇ ਵਿੱਚ ਇਹ ਗੱਲ ਸੀ ਕਿ ਹਾਂ ਵੀ ਅਸੀਂ ਜਿਹੜਾ ਇਨਸਾਫ ਇਸ ਗੱਲ ਤੇ ਦੇਣਾ।
ਮੋੜ ਬਣਾ ਸੀ ਕਿ ਡੇਰਾ ਮੁਖੀ ਨਾਮਜ਼ਦ ਸੀ।
ਨਾਮਜ਼ਦ ਕੀਤਾ, ਲੇਕਿਨ ਅਗਾਂਹ ਫਰਦਰ ਉਹਦੇ ਤੇ ਇਨਵੈਸਟੀਗੇਸ਼ਨ ਨਹੀਂ ਹੋਈ।